ਕਿਸਾਨ ਜਥੇਬੰਦੀਆਂ ਦੀ ਕਾਲ ਦੇ ਉੱਤੇ ਲੱਖਾਂ ਹੀ ਕਿਸਾਨ ਆਪਣੇ ਟਰੈਕਟਰ ਲੈ ਕੇ ਸੰਘੋਲ ਦੇ ਟੋਲ ਪਲਾਜ਼ੇ ਦੇ ਉੱਤੇ ਪਹੁੰਚੇ ਤੇ ਆਓ ਕੁਝ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਹਨ ਉਹਨਾਂ ਦੀਆਂ ਮੰਗਾਂ ਤੇ ਉਹ ਕੀ ਚਾਹੁੰਦੇ ਹਨ। ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਵੱਡਾ ਲਾਸੋ ਲਸ਼ਕਰ ਜਿਹੜਾ ਆ ਉਹ ਇੱਥੇ ਮੌਜੂਦ ਆ, ਤੇ ਕੀ ਅੱਜ ਦਾ ਜਿਹੜਾ ਆ ਮੁੱਖ ਆਪਾਂ ਮੁੱਦਾ ਲੈ ਕੇ ਤੁਰੇ ਆ?
ਮੁੱਖ ਮੁੱਦਾ ਤਾਂ ਜੀ ਨਵਾਂ ਤਾਂ ਕੋਈ ਆਪਾਂ ਕਹਿ ਨਹੀਂ ਸਕਦੇ, ਪੁਰਾਣਾ ਹੀ ਚੱਲਦਾ।
ਅੱਛਾ ਜੀ।
ਜਦ 2020 ਦਾ 13 ਮਹੀਨੇ 13 ਦਿਨ ਬੈਠ ਕੇ ਆਪਾਂ ਅੰਦੋਲਨ ਲੜਿਆ, ਸਰਕਾਰਾਂ ਨੇ ਵਾਅਦੇ ਕਰੇ ਤੇ ਖੇਤੀ ਤਿੰਨ ਕਾਨੂੰਨ ਰੱਦ ਕਰ ਦਿੱਤੇ ਗਏ, ਜਿਹਦੇ ਵਿੱਚ MSP guarantee ਕਾਨੂੰਨ ਬਣਾਉਣ ਦੀ ਤਾਂ ਸਵਾਮੀਨਾਥਨ ਕਮਿਸ਼ਨ ਰਿਪੋਰਟ ਤੇ ਕਰਜ਼ਾ ਮਾਫੀ ਦੀਆਂ ਵਗੈਰਾ ਮੰਗਾਂ ਨਾਲ ਵਾਅਦਾ ਕਰ ਲਿੱਤਾ ਗਿਆ। ਤੇ ਜਦੋਂ ਵਾਅਦਾ ਕਰਿਆ ਤਾਂ ਉਸ ਤੋਂ ਬਾਅਦ ਕੋਈ ਕਾਰਨ ਹੋਇਆ ਕਿਸੇ ਜਥੇਬੰਦੀਆਂ ਦਾ, ਲਾ ਲੈਂਦੇ ਆਪਾਂ ਨਾ ਵੀ ਉਹ ਡੱਲੇਵਾਲ ਸਾਹਿਬ ਤਾਂ ਇਹ ਗੱਲ ਤੇ ਪੱਕੇ ਸੀ ਵੀ ਅਸੀਂ ਵਾਪਸ ਨਹੀਂ ਆਉਂਦੇ ਜਦ ਤੱਕ ਸਾਡੀਆਂ ਸਾਰੀਆਂ ਮੰਗਾਂ ਮਤਲਬ ਲਾਗੂ ਨਹੀਂ ਹੋਈਆਂ। ਹੁਣ ਕਾਰਨ ਕੀ ਹੋਇਆ, ਉਸ ਟਾਈਮ ਜਥੇਬੰਦੀਆਂ ਦਾ ਏਕਾ ਨਹੀਂ ਰਹਿ ਸਕਿਆ ਉਸ ਗੱਲ, ਡੱਲੇਵਾਲ ਸਾਹਿਬ ਵਾਲੀ ਗੱਲ ਤੇ, ਤੇ ਵਾਪਸ ਆਏ। ਉਦੋਂ ਬਾਅਦ ਬਹੁਤ ਵਾਰੀ ਮੰਗ ਪੱਤਰ ਦਿੱਲੀ ਵੀ ਗਏ ਤੇ ਗਵਰਨਰ ਸਾਹਿਬ ਨੂੰ ਵੀ ਮੰਗ ਪੱਤਰ ਦਿੱਤੇ, ਜਿਹੜੀਆਂ ਸਰਕਾਰ ਨੇ ਮੰਗਾਂ ਮੰਨੀਆਂ ਸੀ ਉਹ ਤੋਂ ਮੁੱਕਰ ਗਏ। ਤੇ ਦੁਬਾਰਾ 'ਚ ਹੀ ਸਰਕਾਰ ਜਦੋਂ BJP ਦੀ ਜਾ ਰਹੀ ਸੀ, ਉਹਨੂੰ ਯਾਦ ਕਰਾਉਣ ਲਈ ਫੇਰ ਪਿਛਲੇ 12 ਫਰਵਰੀ ਤੋਂ ਫੇਰ ਦਿੱਲੀ ਵੱਲ ਰਵਾਨਾ ਹੋਏ, ਜਿਹਦਾ ਆਪਾਂ ਨੂੰ ਪਤਾ ਸਾਰੇ ਵੀ ਕਿੱਲ ਲਾ ਕੇ ਆਪਾਂ ਨੂੰ ਗੈਸ ਗੋਲੇ ਸੁੱਟ ਕੇ ਆਪਾਂ ਰੋਕ ਲਿਆ ਸ਼ੁਭਕਰਨ ਦੀ, ਉਹਦੇ ਵਿੱਚ ਸਰਕਾਰੀ ਗੁੰਡਿਆਂ ਵੱਲੋਂ ਆਪਾਂ ਕਹਿ ਲੈਂਦੇ ਹਾਂ ਵੀ ਡੈਥ ਕਰ ਦਿੱਤੀ ਗਈ, ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਤੇ ਹੁਣ ਪੜਾਅ ਦਰ ਪੜਾਅ ਅੱਗੇ ਤੋਰਨ ਵਾਸਤੇ ਡੱਲੇਵਾਲ ਸਾਹਿਬ ਉਹਨਾਂ ਨੂੰ ਮਜਬੂਰਨ ਹੋ ਕੇ ਆ ਸਰਕਾਰ ਨੂੰ ਟਸ ਤੋਂ ਮਸ ਨਹੀਂ ਹੋਈ ਤਾਂ ਉਹਨਾਂ ਨੂੰ ਮਰਨ ਵਰਤ ਤੇ ਮਤਲਬ ਬੈਠਣਾ ਪਿਆ। ਹੁਣ ਮਰਨ ਵਰਤ ਤੇ ਬੈਠਿਆਂ ਨੂੰ ਵੀ ਅੱਜ 62 ਦਿਨ ਹੋ ਗਏ ਜੀ। ਤੇ 62 ਦਿਨ ਦੇ ਦਰਮਿਆਨ ਵੀ ਸਰਕਾਰ ਤੋਂ ਹਜੇ ਮੀਟਿੰਗ ਆਈ ਆ, ਮੀਟਿੰਗ ਦੇ ਦੌਰਾਨ ਸਰਕਾਰ ਕੋਈ ਮੰਗ ਮੰਨਦੀ ਆ, ਨਹੀਂ ਮੰਗਦੀ, ਉਹਦੇ ਦਬਾਅ ਬਣਾਉਣ ਵਾਸਤੇ ਆਹ ਡੱਲੇਵਾਲ ਸਾਹਿਬ ਦੇ ਹੱਕ ਦੇ ਵਿੱਚ ਆਹ ਦਾ ਨਾਅਰਾ ਮਾਰਨ ਜਿਹੜੇ ਆਪਾਂ ਹਜ਼ਾਰਾਂ ਦੀ ਗਿਣਤੀ ਟਰੈਕਟਰ ਖੜ੍ਹੇ ਨੇ, ਉਹਨਾਂ ਦੀ ਖਾਤਰ ਆਏ ਨੇ ਜੀ ਇਸ ਟਾਈਮ ਆਪਣੀਆਂ ਮੰਗਾਂ ਨੂੰ ਲੈ ਕੇ, MSP guarantee ਨੂੰ।
ਤੇ ਜਿਹੜੀਆਂ ਜਥੇਬੰਦੀਆਂ ਆ, ਉਹ ਕਿਉਂ ਨਹੀਂ ਇੱਕ ਹੋ ਰਹੀਆਂ? ਵੀ ਕੀ ਕਾਰਨ ਇਹੋ ਜਿਹਾ ਹੈਗਾ ਹੈ ਨਾ, ਜਦ ਕਿ ਕਿਸਾਨ ਆ, ਕਿਸਾਨ ਇੱਕ ਕਹਿ ਲਓ ਵੀ ਕਾਮਨ ਗੱਲ ਆ ਹਰ ਇੱਕ ਲਈ, ਫਿਰ ਵੀ ਇਹ ਜਥੇਬੰਦੀਆਂ ਕਿਉਂ ਆਪਣਾ ਆਪਣਾ ਜਿਹੜਾ ਇਹ ਲੈ ਕੇ ਬੈਠੀਆਂ ਨੇ?
ਦੇਖੋ ਜੀ, ਗੱਲ ਇਹ ਆ, ਇਕੱਠੀਆਂ ਕਿਉਂ ਨਹੀਂ ਹੋ ਰਹੀਆਂ? ਸਾਡੇ ਵੱਲ ਅਸੀਂ ਬਹੁਤ ਵਾਰੀ ਚਿੱਠੀ ਕੱਢ ਚੁੱਕੇ ਹਾਂ, ਪੰਧੇਰ ਸਾਹਿਬ ਵੱਲੋਂ ਵੀ ਚਿੱਠੀ ਕੱਢੀ, ਡੱਲੇਵਾਲ ਸਾਹਿਬ ਵੱਲੋਂ ਵੀ ਕਿਹਾ। ਅਸੀਂ ਇਹਨੇ 9 ਜਨਵਰੀ ਨੂੰ ਇਹ ਗਏ ਵੀ ਨਹੀਂ ਸਾਡੇ ਕੋਲ, ਅਸੀਂ ਇਹਨਾਂ ਨੂੰ welcome, most welcome ਕੀਤਾ ਵੀ ਜੀ ਆਇਆਂ, ਜਦ ਮਰਜ਼ੀ ਆਓ, ਤੁਸੀਂ ਆਓ ਜਿਵੇਂ, ਪਰ ਐਮਰਜੈਂਸੀ ਸਪੋਰਟ ਦੀ ਵੱਡੀ ਲੋੜ ਆ ਕਿ ਹੁਣ ਡੱਲੇਵਾਲ ਸਾਹਿਬ ਕੁਝ ਖਾ ਪੀ ਨਹੀਂ ਰਹੇ, ਮਰਨ ਵਰਤ ਤੇ ਬੈਠੇ ਨੇ, ਵੀ ਜਿੰਨੀ ਛੇਤੀ ਸਪੋਰਟ ਕੀਤੀ ਜਾਵੇ ਆਪਾਂ, ਤਾਂ ਕਿ ਡੱਲੇਵਾਲ ਸਾਹਿਬ ਨੂੰ ਵੀ ਬਚਾਉਣਾ ਤੇ ਆਪਾਂ ਮੰਗਾਂ ਵੀ ਮਨਾਉਣੀਆਂ, ਤੁਸੀਂ ਇਕੱਠੇ ਹੋ ਕੇ ਰਲੀਏ। ਹੁਣ ਉਸੇ ਜਿਹੜੀਆਂ 32 ਜਥੇਬੰਦੀਆਂ ਸੀ, ਉਹਨਾਂ ਦੀਆਂ ਰਹਿੰਦੀਆਂ ਮੰਗਾਂ ਹੀ ਤਾਂ ਇਹ ਲੈ ਕੇ ਗਏ ਸੀ, ਤੇ ਫਰਜ਼ ਤਾਂ ਉਹਨਾਂ ਦਾ ਵੀ ਬਣਦਾ ਸੀ ਓਡਾ ਹੀ, ਤੇ ਕਿ ਉਹਨਾਂ ਨੇ ਤੇ ਇਕੱਠੀਆਂ ਨਹੀਂ ਹੋ ਸਕਦੀਆਂ। ਸਾਡੇ ਵੱਲੋਂ ਤਿੰਨ ਚਾਰ, ਉਹਨਾਂ ਵੱਲੋਂ ਤਿੰਨ ਚਾਰ ਮੀਟਿੰਗਾਂ ਰੱਖ ਲਈਆਂ ਗਈਆਂ ਬਹੁਤ ਵਾਰ, ਤੇ ਪਰ ਉਹ ਕਿਉਂ ਨਹੀਂ ਇਕੱਠੇ ਹੋ ਰਹੇ? ਹੁਣ ਉਹਨਾਂ ਦੇ ਦਿਲ ਵਿੱਚ ਕੀ ਆ, ਇਹ ਤਾਂ ਉਹ ਦੱਸ ਸਕਦੇ ਨੇ। ਅਸੀਂ ਤਾਂ ਉਹਨਾਂ ਨੂੰ ਹੁਣ ਵੀ ਜੀ ਆਇਆਂ ਆਖਦੇ ਆ ਤੇ ਪਹਿਲਾਂ ਵੀ ਜੀ ਆਇਆਂ।
ਤੇ ਜਿਵੇਂ ਹੁਣ ਸਰਕਾਰ ਆ, ਕਹਿਣ ਦਾ ਮਤਲਬ ਵੀ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਜਿਹੜੀ ਆ, ਉਹ ਕਿਸੇ ਹੱਦ ਤੱਕ ਕੀ ਸਮਝਦੇ ਆ ਵੀ ਉਹਦੀ ਸ਼ਮੂਲੀਅਤ ਉਸ ਗੱਲ ਦੀ ਹੈਗੀ ਆ ਵਿੱਚ?
ਦੇਖੋ ਜੀ, ਕੋਈ ਵੀ ਚੀਜ਼ ਆ ਨਾ, ਜਿਹੜੀ ਕੰਮ ਨੂੰ ਬਣੀ ਹੋਈ ਆ, ਜੇ ਕਿਸਾਨ ਜਥੇਬੰਦੀਆਂ ਕਿਸਾਨਾਂ ਦੀ ਲੜਾਈ ਲੜਨ ਨੂੰ ਬਣੀਆਂ ਨੇ, ਤਾਂ ਹੀ ਉਹ ਕਿਸਾਨ ਜਥੇਬੰਦੀਆਂ ਕਹਾਉਂਦੀਆਂ ਨੇ। ਅਦਰ ਉਹ ਇਲੈਕਸ਼ਨ ਲੜਨ ਨੂੰ ਬਣੀਆਂ ਤਾਂ ਰਾਜਨੀਤਿਕ ਪਾਰਟੀ ਆ ਹੈਗੀ ਆ, ਤੇ ਡਿਕਲੇਅਰ ਆ ਨਾ ਗੱਲ। ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਉਹ ਕੰਮ ਕਰ ਰਹੀਆਂ ਨੇ, ਆਪਣੀ ਲੜਾਈ ਲੜ ਰਹੇ ਨੇ, ਐਮਐਸਪੀ ਗਾਰੰਟੀ ਕਾਨੂੰਨ ਤੇ ਲੜਾਈ ਲੜ ਰਹੀਆਂ ਨੇ, ਕੋਈ ਨਵੀਂ ਮੰਗਾਂ ਨਹੀਂ, ਪੁਰਾਣੀਆਂ ਮੰਗਾਂ ਤੇ ਲੜ ਰਹੀਆਂ। ਤੇ ਹੁਣ ਉਹ ਉਹਨਾਂ ਦਾ ਕੀ ਪਰਪਸ ਆ, ਉਹ ਉਹਨਾਂ ਨੂੰ ਪਤਾ ਹੋਊਗਾ। ਦੂਜੀ ਗੱਲ, ਸਰਕਾਰ ਤਾਂ ਇਹ ਗੱਲਾਂ ਚਾਹੁੰਦੀ ਹੁੰਦੀ ਆ ਨਾ, ਪਾੜੋ ਤੇ ਰਾਜ ਕਰੋ, ਅੰਗਰੇਜ਼ਾਂ ਨੇ ਵੀ ਕਰਿਆ ਤੇ ਇਹ ਵੀ ਅਮਲ ਕਰ ਰਹੇ ਨੇ। ਇਹ ਤਾਂ ਹੁਣ ਜਿਹੜੇ ਉਹ ਮਸਲਿਆਂ ਤੇ ਲੜਾਈ ਨਹੀਂ ਲੜ ਰਹੇ, ਕੀ ਉਹ ਡੱਲੇਵਾਲ ਸਾਹਿਬ ਦੀ ਹੀ ਲੜਾਈ ਆ ਇਕੱਲੀ? ਕੀ ਉਹ ਸਿੱਧੂਪੁਰ ਜਥੇਬੰਦੀ ਦੀ ਲੜਾਈ ਆ? ਕੀ ਮਤਲਬ ਦੂਜੀਆਂ ਜਥੇਬੰਦੀਆਂ ਦੀ, ਜਿਹੜੇ ਕਿਸਾਨ ਜਥੇਬੰਦੀ ਉਹਨਾਂ ਦੀ ਲੜਾਈ ਹੈ ਨਹੀਂ? ਕੀ ਉਹ ਮਖੌਟਾ ਪਹਿਨੀ ਬੈਠੇ ਨੇ ਕਿਸਾਨ ਜਥੇਬੰਦੀਆਂ ਦਾ? ਕਿਉਂਕਿ ਫਰਜ਼ ਤਾਂ ਉਹਨਾਂ ਦਾ ਵੀ ਓਨਾ ਹੀ ਹੈ ਨਾ। ਠੀਕ ਆ, ਜੇ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਤੁਸੀਂ ਦੂਜੇ ਬਾਰਡਰ ਤੇ ਬੈਠ ਜਾਓ, ਤੀਜੇ ਤੇ ਬੈਠ ਜਾਓ, ਦਿੱਲੀ ਨੂੰ ਅਨੇਕਾਂ ਰਾਹ ਜਾਂਦੇ ਨੇ ਨਾ। ਤੇ ਪਰ ਪਤਾ ਨਹੀਂ, ਉਗਰਾਹਾਂ ਸਾਹਿਬ ਤਾਂ ਪਹਿਲਾਂ ਵੀ ਨਹੀਂ ਰਲੇ ਸੀਗੇ।
ਇੱਕ ਨਾ, ਇੱਕ ਵਰਲਡ ਦੀ ਇੱਕ ਇੰਟੈਲੀਜੈਂਸੀ ਰਿਪੋਰਟ ਆ ਕਿ ਆਉਣ ਵਾਲਾ ਜਿਹੜਾ ਇਲੈਕਸ਼ਨ ਆ, ਉਹ ਸਾਡੇ ਹੀ, ਇਹ ਮਤਲਬ ਕਿ ਜਿਵੇਂ ਪੰਜਾਬ ਹੈਗਾ ਆ, ਜਿੱਦਾਂ ਦੇ ਲੋਕ ਚਾਹੁੰਦੇ ਆ, ਉੱਦਾਂ ਦੀ ਸਰਕਾਰ ਇਹਨੂੰ ਬਣਾਈ ਜਾਊਗੀ, ਪਰ ਉਹ ਚੱਲੂਗੀ ਦਿੱਲੀ ਦੇ ਉਹਦੇ ਅਧੀਨ। ਐਦਾਂ ਦਾ ਕੁਝ ਵੀ ਹੈ ਤੁਹਾਡੇ ਜ਼ਿਹਨ ਵਿੱਚ ਕੋਈ ਐਦਾਂ ਦੀ ਕੋਈ ਗੱਲਬਾਤ?
ਦੇਖੋ ਜੀ, ਗੱਲ ਐ ਆ, ਹੁਣ ਆਪਾਂ ਨੂੰ ਨਹੀਂ ਪਤਾ ਹੈਗਾ ਕਿੱਥੋਂ ਚੱਲਦੀ ਹੈ। ਇਹ ਤਾਂ ਉਹ ਬੰਦਾ ਗੱਲ ਕਰਦਾ ਜਾਂ ਅਣਜਾਣ ਹੋਵੇ। ਸਾਰੀ ਗੱਲ ਤਾਂ ਉੱਥੇ ਹੀ ਚੱਲਦੀ ਆ। ਡੱਲੇਵਾਲ ਸਾਹਿਬ ਨੂੰ 24 ਨਵੰਬਰ, 26 ਨਵੰਬਰ ਨੂੰ, 25 ਦੀ ਰਾਤ ਕਹਿ ਲਓ, ਚੱਕ ਲਿਆ ਗਿਆ। ਪੰਜਾਬ ਸਰਕਾਰ ਨਾਲ ਤਾਂ ਮੰਗ ਨਹੀਂ ਉਹਦੇ ਵਿੱਚ ਕੋਈ, ਤਾਂ ਰਾਤ ਨੂੰ ਉਹਨਾਂ ਨੂੰ ਇਹ ਬਹਾਨੇ ਨਾਲ ਚੱਕ ਲਿਆ ਗਿਆ ਵੀ ਡੱਲੇਵਾਲ ਸਾਹਿਬ ਦਾ ਟ੍ਰੀਟਮੈਂਟ ਕਰਾਉਣਾ ਜੀ, ਉਹਦਾ ਚੈੱਕਅਪ ਕਰਾਉਣਾ। ਵੀ ਭਲਿਓ ਲੋਕੋ, ਤੁਸੀਂ ਪਹਿਲਾਂ ਕਿੰਨਾ ਕੁ ਚੈੱਕਅਪ ਕਰਵਾਉਂਦੇ ਰਹੇ ਡੱਲੇਵਾਲ ਸਾਹਿਬ ਨੂੰ, ਕਿੰਨਾ ਕੁ ਉਹਨਾਂ ਦਾ ਧਿਆਨ ਰੱਖਦੇ ਹੋ? ਕੈਂਸਰ ਤੋਂ ਉਹਨੂੰ 3 ਸਾਲ ਤੋਂ ਪੀੜਤ ਨੇ, ਹਨਾ, 3-4 ਸਾਲ ਤੋਂ ਪੀੜਤ ਨੇ। ਤਾਂ ਐਟ ਏ ਟਾਈਮ ਜਿੱਦਣ ਉਹਨਾਂ ਨੇ ਮਰਨ ਵਰਤ ਤੇ ਬੈਠਣਾ ਸੀ, ਉਦਣ ਹੀ ਕਿਉਂ? ਫਿਰ ਡੀਐਮਸੀ ਹੋਰ ਇਹਨਾਂ ਦੀ ਵੱਡੀ ਘਟੀਆ ਕਰਤੂਤ ਦੇਖੋ, ਉੱਥੇ ਤੱਕ ਪਰਿਵਾਰ ਦੇ ਜੀਅ ਨਾਲ ਤੱਕ ਫੋਨ ਤੱਕ ਨਹੀਂ ਗੱਲ ਕਰਾ ਦਿੱਤੀ ਗਈ, ਉਹਨਾਂ ਨੂੰ ਬਾਹਰ ਨਿਕਲਣ ਨਹੀਂ ਦਿੱਤਾ ਗਿਆ। ਫਿਰ ਉਹਨੂੰ ਆਪਾਂ ਇਹ ਕਹਾਂਗੇ ਐਡਮਿਟ ਕਰਵਾਇਆ ਕਹਾਂਗੇ, ਅਗਵਾ ਕੀਤਾ ਕਹਾਂਗੇ? ਅਗਵਾ ਕੀਤੇ ਹੋਏ ਨਾ। ਹਾਂ, ਇਹ ਗੱਲ ਸਹੀ। ਤਾਂ ਆਪਾਂ ਨੂੰ ਭੁਲੇਖਾ ਕਿਸੇ ਨੂੰ ਚੱਲਦੀ ਉੱਥੇ ਹੀ ਹੁੰਦੀ ਹੈ।
ਹੁਣ ਜਾਣੀ ਹੁਣ ਕਿਸਾਨ ਕਿੰਨੇ ਕੁ ਹੌਸਲੇ ਬੁਲੰਦ ਹੈਗੇ ਆ ਇਸ ਟਾਈਮ?
ਦੇਖੋ ਜੀ, ਹੌਸਲੇ ਤੁਸੀਂ ਐ ਬੁਲੰਦ ਮੰਨੋ ਵੀ ਕਿਸਾਨ ਨੇ ਜਿਹੜੇ ਆਪਣੇ, ਉਹ ਮਰ ਤਾਂ ਸਕਦੇ ਨੇ ਪਰ ਪਿੱਛੇ ਨਹੀਂ ਮੁੜ ਸਕਦੇ। ਹਾਂ, ਇੱਥੇ ਤੱਕ ਵੀ ਜਿੱਤਾਂਗੇ ਜਾਂ ਮਰਾਂਗੇ, ਗੱਲ ਇਹ ਲੈ ਕੇ ਚੱਲੇ ਆ ਤਾਂ ਇਹ ਸਿਰੇ ਨਿਭਾਵਾਂਗੇ। ਤੇ ਡੱਲੇਵਾਲ ਸਾਹਿਬ ਵੀ ਇਸ ਸੋਚ ਦੇ ਮਾਲਕ ਨੇ ਵੀ ਪਿੱਛੇ ਨਹੀਂ ਮੁੜਨ ਵਾਲੇ ਹੈਗੇ, ਉਹ ਅੱਗੇ ਨੂੰ ਵਧਣ ਵਾਲੇ ਨੇ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਜ਼ਿਆਦਾ ਅਨੁਸ਼ਾਸਨ ਦੇ ਵਿੱਚ ਤੇ ਸ਼ਾਂਤਮਈ ਢੰਗ ਦੇ ਨਾਲ ਜਿਹੜੇ ਕਿਸਾਨ ਆ, ਉਹਨਾਂ ਨੇ ਪ੍ਰੋਟੈਸਟ ਜਿਹੜਾ ਆ ਇੱਥੇ ਕੀਤਾ। ਦੇਖਣਾ ਹੀ ਬਣਦਾ ਸੀ ਕਿ ਇੰਨਾ ਕੁ ਸ਼ਾਂਤੀਪੂਰਵਕ ਜਿਹੜੇ ਕਿਸਾਨ ਉਹ ਇੱਥੇ ਖੜ੍ਹੇ ਸਨ, ਜਿਵੇਂ ਕਿਤੇ ਕੋਈ ਵਾਹਿਗੁਰੂ ਦਾ ਕੋਈ ਪਹਿਰਾ ਜਿਹੜਾ ਆ ਉਹ ਵਰਤ ਰਿਹਾ ਹੋਵੇ। ਹਰ ਇੱਕ ਕਿਸਾਨ ਇਉਂ ਜਾਪਦਾ ਸੀ ਜਿਵੇਂ ਵਾਹਿਗੁਰੂ ਦਾ ਕੋਈ ਜਿਹੜਾ ਮੂਲ ਮੰਤਰ ਜਾਪ ਕਰਦਾ ਹੋਵੇ। ਸੋ ਦੇਖਣ ਨੂੰ ਇੱਕ ਵੱਖਰਾ ਹੀ ਨਜ਼ਾਰਾ, ਇੱਕ ਵੱਖਰਾ ਹੀ ਸਲੀਕਾ ਉੱਥੇ ਨਜ਼ਰ ਆਇਆ। ਸੋ ਰੱਬ ਵਰਗੇ ਇਹਨਾਂ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹ ਕਿਉਂ ਠੁਕਰਾਈਆਂ ਜਾ ਰਹੀਆਂ, ਇਹ ਤਾਂ ਹੁਣ ਸਰਕਾਰਾਂ ਜਾਣਦੀਆਂ ਜਾਂ ਉਹ ਵਾਹਿਗੁਰੂ ਜਾਣਦਾ ਕਿ ਇਹ ਕੀ ਜਿਹੜਾ ਭਾਣਾ ਆ ਉਹ ਵਰਤ ਰਿਹਾ।
ਲੈਂਦੇ ਆ ਜੀ।
ਹੈ ਹੀ ਨਹੀਂ ਕੋਈ ਪੱਤਰਕਾਰ, ਭੈਣ ਚੋਦ ਦੇਖ ਲੈ। ਸ਼ੁਭ ਨਾਮ ਹੈਗਾ ਜੀ ਆਪਣਾ?
ਮੇਰਾ ਨਾਮ ਜੀ ਕੇਸਰ ਸਿੰਘ।
ਕੇਸਰ ਸਿੰਘ ਜੀ, ਅੱਜ ਤੁਸੀਂ ਟਰੈਕਟਰ ਮਾਰਚ ਤੇ ਆਏ ਹੋਏ ਆ, ਹਨਾ ਜੀ?
ਹਾਂਜੀ।
ਤੇ ਜਿਹੜੀ ਕਿਸਾਨਾਂ ਦੀ ਜਿਹੜੀਆਂ ਮੰਗਾਂ ਆ, ਉਹ ਤੁਹਾਡੀ ਸਮਝ ਦੇ ਵਿੱਚ ਕਿਉਂ ਨਹੀਂ ਮੰਨ ਰਹੀ ਜਿਹੜੀ ਸਰਕਾਰ?
ਇਹ ਗੌਰਮੈਂਟ ਹੈ ਨਾ ਜਿਹੜੀ, ਇਹ ਬਹੁਤ 24 ਗੌਰਮੈਂਟ ਆ।
ਹਾਂਜੀ। ਹਾਂਜੀ।
ਇਹ ਗੌਰਮੈਂਟ ਵਾਅਦੇ ਕਰਕੇ ਮੁੱਕਰ ਗਈ ਕਿਸਾਨਾਂ ਨੂੰ। ਜਿਹੜਾ ਉੱਥੇ ਦਿੱਲੀ ਧਰਨਾ ਲੱਗਿਆ ਤੇ ਇਹਨਾਂ ਨੇ ਐਕਸੈਪਟ ਕਰ ਲਿਆ, ਮੰਗਾਂ ਮੰਨ ਲਈਆਂ, ਉਸ ਤੋਂ ਬਾਅਦ ਇਹ ਮੁੱਕਰ ਗਏ। ਹੁਣ ਇਹ ਕਮੇਟੀ ਤੇ ਕਮੇਟੀ ਬਣਾਈ ਆ, ਕਮੇਟੀ ਤੇ ਕਮੇਟੀਆਂ ਬਣਾਈ ਜਾਂਦੇ ਨੇ। ਪਰ ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਕਿਸਾਨ ਇਹਨਾਂ ਦਾ ਲੱਕ ਤੋੜ ਕੇ ਛੱਡਣਗੇ। ਕਦੇ ਵੀ ਇਹ ਜਿੰਨਾ ਚਿਰ ਕਿਸਾਨਾਂ ਦੀ ਜਿੱਤ ਨਹੀਂ ਹੁੰਦੀ, ਕਦੇ ਮੋਰਚਾ ਖਤਮ ਨਹੀਂ ਹੋਊ। ਪੂਰੇ ਇੰਡੀਆ 'ਚ ਮੋਰਚਾ ਚੱਲੂਗਾ ਪੂਰੇ ਹਿੰਦੁਸਤਾਨ 'ਚ। ਸਾਰੇ ਕਿਸਾਨ ਇੱਕ ਨੇ, ਇਹ ਜਿੰਨੇ ਮਰਜ਼ੀ ਫੁੱਟ ਪਾਈ ਜਾਣ, ਕਿਸਾਨਾਂ 'ਚ ਏਕਾ ਪੂਰਾ। ਜਿਹੜੀ ਇਹਨਾਂ ਦੀ ਉੱਤੇ ਸਟਰੋਂਗ ਯੂਨੀਅਨ ਬਣੀ ਹੋਈ ਆ, ਉਹ ਚਾਹੇ ਅਲੱਗ-ਅਲੱਗ ਨੇ ਸਾਰੀਆਂ ਜਥੇਬੰਦੀਆਂ, ਪਰ ਇਹਨਾਂ ਦਾ ਇਹ ਏਕਾ, ਇਹਨਾਂ ਦਾ ਸਾਰੀਆਂ ਜਥੇਬੰਦੀਆਂ ਦਾ ਇੱਕ ਹੈ। ਕਦੇ ਵੀ ਇਹ ਪਿੱਛੇ ਨਹੀਂ ਹਟਣਗੀਆਂ ਜਿੰਨਾ ਚਿਰ ਮੰਗਾਂ ਨਹੀਂ ਮੰਨਦੇ। ਮੰਗਾਂ ਇਹਨਾਂ ਨੂੰ ਮੰਨਣੀਆਂ ਹੀ ਪੈਣੀਆਂ ਨੇ, ਜਿੰਨਾ ਮਰਜ਼ੀ ਜ਼ੋਰ ਲਾ ਲਵੇ ਮੋਦੀ। ਜਿਹਨੇ ਕਮਿਸ਼ਨ ਬਿਠਾਉਂਦਾ ਹੈ, ਉਹ ਖੇਤੀਬਾੜੀ ਵਾਲੇ ਬੰਦੇ ਨਹੀਂ ਹੈ। ਉਹਨਾਂ ਨੂੰ ਨਾ ਖੇਤੀਬਾੜੀ ਦਾ ਪਤਾ ਹੈ ਵੀ ਖੇਤੀਬਾੜੀ ਕਿਵੇਂ ਹੁੰਦੀ ਹੈ। ਉਹ ਲਿਆ ਕੇ ਜਿਹੜੇ ਪੜ੍ਹੇ ਲਿਆਉਂਦਾ ਨੇ, ਜਿਹੜੇ ਖਰੀਦੇ ਬੰਦੇ ਨੇ, ਉਹਨਾਂ ਨੂੰ ਲਿਆ ਕੇ।
ਕਿਤਾਬੀ। ਹਾਂ ਯਾਰ।
ਉਹ ਜਿਹੜੇ ਇੱਥੇ ਸ਼ਰਮਾ ਬੋਲਦੇ ਨੇ, ਉਹ ਸ਼ਰਮਾ ਬਹੁਤ ਵਧੀਆ ਨੇ। ਉਹਨਾਂ ਨੇ ਖੇਤੀਬਾੜੀ ਦੀ ਪੂਰੀ ਸਟੱਡੀ ਕਰੀ ਆ, ਉਹਨਾਂ ਨੂੰ ਸਾਰਾ ਪਤਾ ਖੇਤੀਬਾੜੀ ਦਾ। ਉਹ ਬੰਦੇ ਲੈ ਕੇ ਨਹੀਂ ਆਉਂਦੇ। ਹੁਣ ਇਹਨਾਂ ਨੇ ਜੇ ਉੱਥੇ ਲੈ ਕੇ ਵੀ ਆਂਦਾ, ਮੰਤਰੀ ਦੀ ਗੱਲਬਾਤ ਕਰਨੀ ਚਾਹੀਦੀ, ਮੰਤਰੀ ਆਉਣੇ ਚਾਹੀਦੇ ਨੇ, ਸੈਕਟਰੀਆਂ ਦਾ ਕੀ ਮਤਲਬ ਹੈ ਉੱਥੇ ਆਉਣ ਦਾ? ਇਹ ਲੋਕਾਂ ਨੂੰ ਲਟਕਾਉਣਾ ਚਾਹੁੰਦੇ ਨੇ, ਪਰ ਅਖੀਰ ਕਿਸਾਨਾਂ ਦੀ ਜਿੱਤ ਹੋਊ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਇਹ ਮੋਰਚਾ ਲੰਬਾ ਚੱਲੂਗਾ। ਜੇ ਨਹੀਂ ਆਏ, ਅਗਲੇ ਮੋਰਚੇ ਨੂੰ ਵੀ ਵੱਧ ਚੱਲੂ ਔਰ ਵੱਧ ਤੋਂ ਵੱਧ ਇਹਨੂੰ ਬਾਹਰੋਂ ਵੀ ਸਪੋਰਟ ਕੀਤੀ ਜਾਊਗੀ ਔਰ ਅੱਗੇ ਵੀ ਕਰਦੇ ਆ, ਹੁਣ ਵੀ ਕਰਦੇ ਰਹਾਂਗੇ।
ਇੱਕ ਗੱਲ ਹੋਰ ਆ ਬਜ਼ੁਰਗੋ, ਤੁਹਾਡੀ ਵੀ ਉਮਰ ਬਹੁਤ ਹੋਣੀ ਆ। ਜਦੋਂ ਤੱਕ ਜਦ ਦੇਸ਼ ਆਜ਼ਾਦ ਨਹੀਂ ਹੋਇਆ ਸੀ, ਉਦੋਂ ਵੀ ਦੋ ਦਲ ਰਹੇ ਆ, ਇੱਕ ਗਰਮ ਦਲ, ਇੱਕ ਨਰਮ, ਜਿਵੇਂ ਇੱਕ ਗਾਂਧੀਵਾਦੀ ਦਾ, ਇੱਕ ਭਗਤ ਸਿੰਘ ਉਹਦਾ। ਤੇ ਹੁਣ ਜਿਹੜਾ ਸਿਸਟਮ ਆ, ਇਹ ਆਪਾਂ ਕਹਿ ਲਓ ਚਾਹੇ ਵੀ ਸ਼ਾਂਤੀਪੂਰਵਕ ਢੰਗ ਨਾਲ ਕਰ ਰਹੇ ਆ, ਵੀ ਇਹ ਇਸ ਢੰਗ ਨਾਲ ਇਹ ਗੱਲ ਨਿਬੜੂਗੀ ਜਾਂ ਵੀ ਫੇਰ ਉਹ ਇੱਕ ਗਰਮ ਦਲ ਵਾਲਾ ਸਿਸਟਮ ਆਊਗਾ?
ਦੇਖੋ ਜੀ, ਹਮੇਸ਼ਾ ਕਿਸੇ ਮੁਲਕ 'ਚ ਵੀ ਆ, ਉੱਥੇ ਹਮੇਸ਼ਾ ਗਰਮ ਦਲੀਏ ਵੀ ਹੁੰਦੇ ਨੇ, ਨਰਮ ਦਲੀਏ ਵੀ ਹੁੰਦੇ ਨੇ। ਜੇ ਪਿਆਰ ਨਾਲ ਗੱਲ ਨਾ ਬਣੇ ਵੇ, ਨਰਮ ਦਲੀਆਂ, ਗਰਮ ਦਲੀਆਂ ਨੂੰ ਵੀ ਕੰਮ ਕਰਨਾ ਪੈਂਦਾ ਹੈ। ਇਹ ਜਿਹੜੀ ਇਹ ਸਰਕਾਰ ਹੈ, ਜਿੰਨੀ ਵੀ ਅੱਜ ਮੋਦੀ ਲਾਣਾ, ਭਾਜਪਾ, ਇਹਨਾਂ ਦੀ ਕੋਈ ਕੁਰਬਾਨੀ ਨਹੀਂ ਹੈ। ਮੈਨੂੰ ਦਿਖਾ ਦਿਓ ਕੋਈ, ਰਿਕਾਰਡ ਕਰਕੇ ਦੇਖ ਲਓ। ਇਹਨਾਂ ਬੰਦਿਆਂ ਨੇ ਕਦੇ ਵੀ ਕੁਰਬਾਨੀ, ਦੇਸ਼ ਦੀ ਆਜ਼ਾਦੀ ਲਈ ਕੋਈ ਕੁਰਬਾਨੀ ਨਹੀਂ ਦਿੱਤੀ। ਇਹਨਾਂ ਦੇ ਲੀਡਰਾਂ ਨੇ ਮਾਫੀਆਂ ਮੰਗ ਕੇ ਛੁੱਟੇ ਹੋਏ ਨੇ। ਅੱਜ ਇਹ ਆਪਣੇ ਆਪ ਨੂੰ ਬੜਾ ਦੇਸ਼ ਭਗਤ ਕਹਿੰਦੇ, ਅਸੀਂ ਬੜੇ ਵੱਡੇ ਦੇਸ਼ ਭਗਤ ਹਾਂ, ਪਰ ਇਹ ਉੱਥੇ ਅੰਗਰੇਜ਼ਾਂ ਤੋਂ ਤੁਸੀਂ ਰਿਕਾਰਡ ਕਰ ਲਓ, ਸਾਰੇ ਮਾਫੀਆਂ ਮੰਗ ਕੇ ਛੁੱਟੇ ਹੋਏ, ਇਹਨਾਂ ਦੀ ਕੋਈ ਕੁਰਬਾਨੀ ਨਹੀਂ। ਇਹ ਭਗਤ ਸਿੰਘ ਦਾ ਨਾਂ ਲੈਣ ਤੇ ਡਰਦੇ ਨੇ, ਸਰਾਭੇ ਦਾ ਨਾਂ ਲੈਣ ਤੇ ਡਰਦੇ ਨੇ। ਇਹ ਇਹਨਾਂ ਨੇ ਕੀ ਕੀ ਨਹੀਂ ਕਰਦੇ, ਇਹ ਜਿਹੜਾ ਨਹੀਂ ਕੰਮ ਕਰਦੇ, ਸਾਰੇ ਝੂਠੇ ਵਾਅਦੇ ਕਰਦੇ ਨੇ। ਬੈਂਕਾਂ ਨੂੰ ਲੁੱਟ ਕੇ 14 ਬੰਦੇ ਸਾਰੇ ਭੱਜ ਗਏ, ਗੁਜਰਾਤੀ ਨੇ ਸਾਰੇ ਉਹ, ਕੋਈ ਹੋਰ ਕਿਸੇ ਸਟੇਟ ਦਾ ਬੰਦਾ ਨਹੀਂ। ਉਹ ਉਹਨਾਂ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਤੋਂ ਭੱਜਦੇ ਨੇ। ਬਾਕੀ ਇਹ ਬੜੇ ਬੜੇ ਬਿਜ਼ਨਸਮੈਨਾਂ ਦਾ ਕਰਜ਼ਾ ਮਾਫ ਕਰ ਰਹੇ ਨੇ। ਛੋਟੇ ਜ਼ਿਮੀਂਦਾਰ, ਛੋਟੇ ਕਿਸਾਨ, ਮਜ਼ਦੂਰ, ਇਹਨਾਂ ਦਾ ਸਾਰਿਆਂ ਦਾ ਕਰਜ਼ਾ ਮਾਫ ਕਰਨਾ ਚਾਹੀਦਾ। ਇਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ। ਅਡਾਨੀ ਨੂੰ ਇਹ ਕਿੱਥੋਂ ਲਿਆਉਂਦੇ ਨੇ ਪੈਸੇ? ਉਹ ਕਿਹੜਾ ਇੰਜੀਨੀਅਰ ਹੈ? ਉਹ ਏਅਰ ਫੋਰਸ ਦੇ ਜਹਾਜ਼ ਮੁਰੰਮਤ ਕਰੂ? ਉਹਨੂੰ ਸਾਰਾ ਕੁਝ ਠੇਕਾ ਦੇ ਦਿੱਤਾ। ਸਾਰੇ ਰੇਲਵੇ ਸਟੇਸ਼ਨ ਵੇਚਤੇ, ਬੰਦਰਗਾਹਾਂ ਵੇਚਤੀਆਂ, ਏਅਰਪੋਰਟ ਵੇਚਤੇ, ਬਾਕੀ ਬਚਿਆ ਕੀ ਹੈ ਮੁਲਕ ਦਾ? ਬਾਬਾ ਰਾਮਦੇਵ ਕਿੱਥੋਂ ਆ ਗਿਆ? ਉਹ ਕਿਹੜਾ ਡਾਕਟਰ ਆ? ਉਹ ਅਮਰੂਦ ਵੇਚਦਾ ਸੀ ਹਰਿਆਣੇ 'ਚ।
ਬਿਲਕੁਲ, ਬਿਲਕੁਲ। ਬਜ਼ੁਰਗੋ, ਇਹ ਹੋਰ ਵੀ ਸਟੇਟਾਂ ਹੈਗੀਆਂ ਆ ਇੰਨੀਆਂ ਇੰਡੀਆ ਦੇ ਵਿੱਚ, ਇਹ ਪੰਜਾਬ ਦੇ ਹੀ ਮਗਰ ਇਹ ਕਿਉਂ ਪੈ ਗਏ ਜੀ ਇਹ?
ਇਹ ਪੰਜਾਬ ਜਿਹੜਾ ਸੂਬਾ ਹੈ, ਹਮੇਸ਼ਾ ਇੱਥੋਂ ਕ੍ਰਾਂਤੀ ਦੀ ਲਹਿਰ ਪੰਜਾਬ 'ਚ ਹੀ ਉੱਠੀ ਹੈ। ਸਭ ਤੋਂ ਵੱਧ 53, 93 ਬੰਦੇ ਫਾਂਸੀ ਚੜ੍ਹਨ ਵਾਲੇ ਨੇ, ਰਿਕਾਰਡ ਕੱਢ ਲਓ, ਸਾਰੇ ਮੁਲਕ 'ਚ ਨਹੀਂ ਹੈ ਜਿੰਨੇ ਪੰਜਾਬੀਆਂ ਨੇ ਕੁਰਬਾਨੀ ਫਾਂਸੀ ਚੜ੍ਹੇ ਨੇ। ਜਲਿਆਂਵਾਲੇ ਬਾਗ ਦੇ ਸਾਕੇ ਸਭ ਤੋਂ ਵੱਧ ਆਪਣੀ ਕਮਿਊਨਿਟੀ ਮਰੀ ਆ। ਬਿਲਕੁਲ। ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਸੀ, ਕੈਨੇਡਾ ਤੋਂ ਚੱਲੇ ਨੇ ਉਹ, ਇੱਥੇ ਆ ਕੇ ਉਹਨਾਂ ਦੇ ਬਜਟ ਕਾਟ ਤੇ ਕਲਕੱਤੇ ਗੋਲੀ ਚੱਲੀ ਆ। ਪਰ ਉਹ ਬੰਦਿਆਂ ਨੇ ਇਹ ਨਹੀਂ ਮੰਨੀ ਇਹਨਾਂ ਦੀ। ਬਾਬਾ ਜੀ ਨੇ ਜਿਹੜੇ ਆਪਣੇ ਗਦਰੀ ਤੇ ਲਾਸਟ ਟਾਈਮ ਤੱਕ ਉਹ ਕਹਿੰਦਾ ਮੇਰਾ ਲੱਕ ਨਹੀਂ ਟੁੱਟਿਆ, ਪਰ ਇਹ ਗੌਰਮੈਂਟ ਮੇਰਾ ਲੱਕ ਤੋੜ ਰਹੀ ਹੈ, ਜਿਹੜੀ ਆਹ ਨਵੀਂ ਗੌਰਮੈਂਟ ਆਈ। ਇਸ ਕਰਕੇ ਸਾਨੂੰ ਜਿਹੜਾ ਅਸੀਂ ਸਾਰੀਆਂ ਜਿੰਨੇ ਵੀ ਆ ਯੂਨੀਅਨ ਏਕਾ ਰੱਖਣਾ ਚਾਹੀਦਾ ਹੈ। ਕਿਸਾਨ, ਮਜ਼ਦੂਰ, ਸਾਨੂੰ ਕਈ ਭਾਈ ਇੱਥੇ ਦੇਖ ਕੇ ਦੁਕਾਨਦਾਰ ਹੱਸਦੇ ਨੇ ਵੀ ਕਿੱਧਰ ਨੂੰ ਜਾ ਰਹੇ ਨੇ। ਇਹ ਨਾ ਸੋਚੋ ਵੀ ਸਾਡੇ ਤੇ ਆ, ਤੁਹਾਡੀ ਵੀ ਵਾਰੀ ਆਊ। ਬਿਲਕੁਲ। ਤੁਹਾਨੂੰ ਵੀ ਲੁਧਿਆਣੇ ਮਾਰੂ ਮਾਲਾਂ ਚ ਉਹ, ਜੇ ਤੁਸੀਂ ਸਾਡੇ ਨਾਲ ਨਾ ਚੱਲੇ। ਬਿਲਕੁਲ। ਇਸ ਕਰਕੇ ਸਾਰੇ ਇਕੱਠੇ ਹੋ ਕੇ ਚੱਲੋ, ਸਾਰੇ ਏਕਤਾ ਰੱਖੋ। ਏਕਤਾ ਨੇ ਬੜੇ ਬੜੇ ਮੋਰਚੇ ਫਤਿਹ ਕਰੇ ਨੇ। ਕਦੇ ਵੀ ਜੈਤੋ ਦਾ ਮੋਰਚਾ ਅੰਗਰੇਜ਼ਾਂ ਨੇ ਦੀ ਬੱਸ ਕਰਾਤੀ। ਬਿਲਕੁਲ। ਜਿਹਨੇ ਆਪਣੇ ਗੁਰੂ ਕੇ ਬਾਗ ਦਾ ਮੋਰਚਾ ਅੰਮ੍ਰਿਤਸਰ, ਇਹ ਇਹੋ ਜਿਹੀ ਕੌਮ ਹੈ, ਕਦੇ ਪਿੱਛੇ ਨਹੀਂ ਹਟਦੀ। ਇਹ ਮਰ ਜਾਂਦੀ ਹੈ ਪਰ ਮਗਰ ਨਹੀਂ ਹਟੀ, ਨਾ ਹਟੂਗੀ। ਵਰਲਡ ਵਾਰ 'ਚ ਇਹਨਾਂ ਦਾ ਰਿਕਾਰਡ ਹੈ ਫੌਜੀਆਂ ਦਾ ਸਾਰੇ ਵਰਲਡ 'ਚ। ਜਰਮਨ ਨੂੰ ਇਹਨਾਂ ਨੇ ਹਰਾਇਆ, ਹੋਰ ਕੋਈ ਨਹੀਂ ਹਰਾ ਸਕਿਆ। ਇਹ ਐਸੀ ਕੌਮ ਹੈ, ਜੇ ਮੋਰਚਾ ਲਾ ਦੇਵੇ, ਇਹ ਫਤਿਹ ਕਰਕੇ ਪਿੱਛੇ ਨੂੰ ਮੁੜਦੀ ਹੈ, ਕਦੇ ਹਾਰ ਕੇ ਨਹੀਂ ਮੁੜੀ। ਇਸ ਕਰਕੇ ਵਾਹਿਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ। ਸਾਰੇ ਇਕੱਠੇ ਹੋਵੋ, ਸਾਰੀਆਂ ਯੂਨੀਅਨ ਇਕੱਠੇ ਹੋਵੋ, ਏਕਤਾ ਰੱਖੋ, ਇੱਕ ਝੰਡੇ ਥੱਲੇ ਇਕੱਠੇ ਹੋ ਕੇ ਅੱਗੇ ਨੂੰ ਵਧੋ ਔਰ ਤੁਹਾਡੀ ਜਿੱਤ ਯਕੀਨੀ ਹੈ।
ਧੰਨਵਾਦ। ਜੱਟ ਆਪਣੀ ਰੀਝ ਪੂਰੀ ਕਰਨ ਲਈ ਚਾਹੇ ਟਰੈਕਟਰ ਹੋਵੇ, ਚਾਹੇ ਉਹਦਾ ਕੋਈ ਸੰਦ ਹੋਵੇ, ਉਹਨੂੰ ਆਪਣੇ ਹਿਸਾਬ ਦੇ ਨਾਲ ਉਹਦਾ ਨਾਂ ਰੱਖਦਾ। ਤੁਸੀਂ ਦੇਖ ਸਕਦੇ ਆ ਕਿ ਵੰਨ ਸੁਵੰਨੇ ਟਰੈਕਟਰ ਇੱਥੇ ਆਏ ਹੋਏ ਆ, ਸੋ ਦੇਖ ਕੇ ਰੂਹਾਂ ਖੁਸ਼ ਹੁੰਦੀਆਂ। ਸੋ ਅਨੇਕਾਂ ਤਰ੍ਹਾਂ ਦੇ ਟਰੈਕਟਰ ਜਿਹੜੇ ਇਹ ਕਿਸਾਨ ਭਰਾ ਉਹ ਇੱਥੇ ਇਹ ਲੈ ਕੇ ਆਏ ਤਾਂ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਆ ਉਹ ਹਾਂ ਦਾ ਜਿਹੜਾ ਨਾਅਰਾ ਉਹ ਮਾਰਿਆ ਜਾ ਸਕੇ। ਸੋ ਇੱਕ ਛੋਟੀ ਬੱਚੀ ਆਪਣੇ ਪਿਤਾ ਦੇ ਨਾਲ ਉਹ ਵੀ ਇੱਥੇ ਆਈ ਹੋਈ ਆ ਤੇ ਉਸ ਤੋਂ ਵੀ ਪੁੱਛਦੇ ਆ ਕਿ ਕੀ ਉਹ ਦੱਸਣਾ ਚਾਹੇਗੀ ਕਿਸਾਨ ਇਹ ਮਾਰਚ ਦੇ ਵਿਸ਼ੇ ਦੇ ਵਿੱਚ। ਕੀ ਸ਼ੁਭ ਨਾਮ ਹੈਗਾ ਆ? ਸੁਖਮਨ ਕੌਰ। ਸੁਖਮਨ ਕੌਰ। ਸੁਖਮਨ ਕੌਰ, ਅੱਜ ਦੇਖੋ ਲੱਖਾਂ ਹੀ ਟਰੈਕਟਰ ਇੱਥੇ ਖੜ੍ਹੇ ਆ, ਹੈਨਾ? ਕੀ ਦੇਖਣ ਆਈ ਅੱਜ ਇੱਥੇ?
ਇਹ ਦੇਖਣ ਲਈ ਵੀ ਆਖਿਰ ਇੱਥੇ ਡੱਲੇਵਾਲ ਨਾਲ ਕਿੰਨੇ ਜਣੇ ਖੜ੍ਹੇ ਆ।
ਓਕੇ।
ਤੇ ਹੁਣ ਦੇਖ ਰਹੇ ਆ, ਬਹੁਤ ਸਾਰੇ ਜਣੇ ਖੜ੍ਹੇ ਆ। ਤਾਂ ਵਧੀਆ ਲੱਗ ਰਿਹਾ।
ਨਹੀਂ, ਵੀ ਜਿਵੇਂ ਡੱਲੇਵਾਲ ਆ, ਉਹ ਮਰਨ ਵਰਤ ਤੇ ਬੈਠੇ ਆ, ਉਹ ਕਿਉਂ ਮਰਨ ਵਰਤ ਤੇ ਬੈਠੇ ਆ?
ਆਪਣੇ ਕਿਸਾਨਾਂ ਲਈ।
ਕਿਸਾਨਾਂ ਦੇ ਲਈ ਬੈਠੇ ਆ ਨਾ?
ਆਪਣੇ ਆਉਣ ਵਾਲੀ ਨਸਲਾਂ ਲਈ। ਵੀ ਉਹਨਾਂ ਨੂੰ ਜ਼ਮੀਨਾਂ ਮਿਲਣ ਤੇ ਅੱਧੇ ਲੋਕ ਤਾਂ ਆ ਨਹੀਂ ਰਹੇ ਹੈਗੇ, ਉਹਨਾਂ ਨੂੰ ਵੀ ਉੱਠ ਕੇ ਆਉਣਾ ਚਾਹੀਦਾ ਆਪਣੇ ਨਾਲ।
ਜੇ ਕੱਲ੍ਹ ਨੂੰ ਤੈਨੂੰ ਮੌਕਾ ਮਿਲੇ ਕਿਸੇ ਤਰ੍ਹਾਂ ਦਾ ਕਿਸਾਨਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਨ ਲਈ, ਫਿਰ ਕੀ ਹਾਂ ਦਾ ਨਾਅਰਾ ਮਾਰੇਂਗੀ?
ਵੀ ਆਓ, ਸਾਡੇ ਨਾਲ ਆਓ ਤੇ ਆਪਣੀ ਆਉਣ ਵਾਲੀ ਪੀੜ੍ਹੀਆਂ ਲਈ ਇੱਥੇ ਖੜੋ ਆ ਕੇ। ਵੀ ਤੁਸੀਂ ਆ ਕੇ, ਤੁਸੀਂ ਆਉਂਦੇ ਨਹੀਂ ਹੈਗੇ, ਨਾਲ ਆਓ ਤੇ ਆ ਕੇ ਆਪਦਾ ਆਉਣ ਵਾਲੀ ਆਪਣੀ ਪੀੜ੍ਹੀਆਂ ਲਈ ਇੱਥੇ ਆਓ, ਉਹਨਾਂ ਨੂੰ ਹੱਕ ਦਿਵਾਉਣ ਲਈ ਆਓ।
ਮੈਂ ਦੇਖਿਆ ਆ ਕਿ ਐਨੇ ਉਹਦੇ ਵਿੱਚ ਮੈਨੂੰ ਇੱਕ ਸੁਖਮਨ ਤੂੰ ਨਜ਼ਰ ਆਈ ਆ। ਹੋਰ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੂੰਗੀ ਕਿ ਤੁਸੀਂ ਘਰੋਂ ਆਪਣੇ ਮਾਤਾ ਪਿਤਾ ਦੇ ਨਾਲ ਆਓ, ਜਿਵੇਂ ਅੱਜ ਤੁਹਾਡੇ ਫਾਦਰ ਸਾਹਿਬ ਆ ਕਿ ਦਾਦਾ ਜੀ ਆ? ਫਾਦਰ ਸਾਹਿਬ ਨੇ, ਤੁਸੀਂ ਆਪਣੇ ਪਿਤਾ ਜੀ ਨਾਲ ਆਏ ਆ, ਹਨਾ? ਇਹ ਤੁਹਾਨੂੰ ਇਹ ਲੈ ਕੇ ਆਏ ਆ ਕਿ ਤੁਸੀਂ ਖੁਦ ਆਏ ਆ? ਖੁਦ ਆਏ ਆ, ਹਨਾ? ਕੀ ਮੈਸੇਜ ਦੇਣਾ ਚਾਹੋਗੇ ਹੋਰ ਕੁੜੀਆਂ ਨੂੰ ਕਿ ਭਾਈ ਤੁਸੀਂ ਵੀ ਆਓ ਤੇ ਆ ਕੇ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗੇ?
ਤੁਸੀਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ, ਤੁਸੀਂ ਵੀ ਨਾਲ ਆਓ। ਵੀ ਤੁਸੀਂ ਮੁੰਡਿਆਂ ਦੇ ਬਰਾਬਰ ਹੋ ਐਨ। ਮੁੰਡਿਆਂ ਨਾਲ ਆਓ ਅਤੇ ਤੁਸੀਂ ਵੀ ਇੱਥੇ ਆ ਕੇ ਆਪਦਾ ਇੱਕਦਮ ਹੌਸਲਾ ਵਧਾਓ। ਸਾਰਿਆਂ ਨਾਲ ਖੜੋ ਆ ਕੇ।
ਸ਼ਾਬਾਸ਼, thank you. ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਮਹਾਰਾਜ? ਬਹੁਤ ਵਧੀਆ। ਵਾਹਿਗੁਰੂ ਜੀ ਫਤਿਹ। ਬੜੀ ਰੀਝ ਦੇ ਨਾਲ ਟਰੈਕਟਰ ਤੁਸੀਂ ਰੱਖਿਆ ਹੋਇਆ। ਹਾਂਜੀ, ਹਨਾ ਜੀ। ਤੇ ਅੱਜ ਕਿਸਾਨ ਦੇ ਮੋਰਚੇ ਤੇ ਆਏ ਹੋਏ ਆ। ਹਾਂਜੀ, ਹਨਾ ਜੀ। ਤੇ ਕਿਵੇਂ ਲੱਗਦਾ ਆ ਵੀ ਜਿਹੜੀ ਹੁਣ ਡੱਲੇਵਾਲ ਜੀ ਇੰਨਾ ਚਿਰ ਬੈਠਿਆਂ ਨੂੰ ਹੋ ਗਏ, ਹਨਾ?
ਦੇਖੋ, ਵੀ ਉਹਨਾਂ ਦੀਆਂ ਮੁਰੀਦਾਂ ਨੂੰ ਪੂਰਾ ਪਾਰ ਹੋ।
ਅੱਛਾ ਜੀ।
ਫਤਿਹ ਹੋਊ ਕੰਮ। ਜੋ ਉਹਨਾਂ ਦੀ ਸੋਚ ਹੈ, ਉਹ ਫਤਿਹ ਹੋ ਕੇ ਹੋਊ। ਕਿਉਂ ਕਿਸਾਨ ਨੇ ਜਿੰਨੇ ਵੀ ਰਲ ਰਹੇ ਨੇ ਨਾ ਹੁਣ, ਇਸ ਕੰਮ ਨੂੰ ਫਤਿਹ ਕਰਨ ਨੂੰ ਹੀ ਰਲ ਰਹੇ ਨੇ।
ਦੇਖੋ, ਬਹੁਤ ਲੰਬਾ ਅਰਸਾ ਹੋ ਗਿਆ, ਪਹਿਲਾਂ ਵੀ ਆਪਾਂ ਬੈਠੇ ਰਹੇ, ਉਦੋਂ ਵੀ ਸਾਡੇ ਨਾਲ ਸਿਰਫ ਵਾਅਦੇ ਹੀ ਹੋਏ, ਇਹ ਬਣਿਆ ਕੁਛ ਨਹੀਂ, ਹਨਾ?
ਜੀ, ਜੀ। ਸਰਕਾਰ ਇਦਾਂ ਦੀ ਹੈ ਜੀ, ਇਹਨਾਂ ਦਾ ਕੋਈ ਵਾਅਦਾ ਫਤਿਹ ਕਰਨ ਵਾਲਾ ਨਹੀਂ ਹੈਗਾ। ਇਹ ਤਾਂ ਬਸ ਇੱਕ ਉਲਝਾ ਰਹੇ ਨੇ ਕਿਸਾਨਾਂ ਨੂੰ। ਜੋ ਹੁਣ ਡੱਲੇਵਾਲ ਸਾਹਿਬ ਨੇ ਜੋ ਡਿਸੀਜਨ ਲਿਆ, ਇਹ ਤਾਂ ਫਤਿਹ ਕੰਮ ਕਰਨ ਵਾਲਾ, ਇਹ ਪਿੱਛੇ ਨਹੀਂ ਮੁੜਨਾ।
ਇੱਕ ਗੱਲ ਹੋਰ ਆ ਵੀ ਕਿੰਨੀਆਂ 32 33 ਜਥੇਬੰਦੀਆਂ ਆ, ਹਾਂਜੀ। ਹਨਾ? ਆਪੋ ਧਾਪੀ ਚ ਪਈ ਹੋਈਆਂ, ਕਿਉਂ ਨਹੀਂ ਇੱਕ ਝੰਡੇ ਥੱਲੇ?
ਉਹੀ ਚੀਜ਼ ਦਾ ਤਾਂ ਉਹਨਾਂ ਨੇ, ਸਰਕਾਰ ਨੇ ਫਾਇਦਾ ਉਠਾਇਆ। ਉਹੀ ਚੀਜ਼ ਦਾ ਫਾਇਦਾ ਉਠਾਇਆ ਉਹਨਾਂ ਨੇ। ਚਲੋ ਹੁਣ ਹੋ ਜਾਣਗੇ ਇਕੱਠੇ, ਕੋਈ ਗੱਲ ਨਹੀਂ। ਥੋੜ੍ਹਾ ਬਹੁਤ ਜੋ ਪਿਆ ਉਲਝਾ, ਉਹ ਹੋ ਜਾਣਾ ਹੁਣ, ਸੈੱਟ ਹੋ ਜਾਣਗੇ ਸਾਰੇ। ਇਹ ਵੈਸੇ ਤਾਂ ਹੁਣ ਰਲ ਰਹੇ ਨੇ, ਕੋਈ ਐਡੀ ਨਹੀਂ, ਸਭ ਇੱਕ ਦੂਜੇ ਦੀ ਸਪੋਰਟ ਕਰ ਰਹੇ ਨੇ।
ਨਹੀਂ, ਕਿ ਦੇਖੋ, ਹਰ ਇੱਕ ਬੰਦੇ ਨੂੰ ਕੁਝ ਨਾ ਕੁਝ, ਹਰੇਕ ਬੰਦੇ ਨੂੰ ਨੌਲੇਜ ਆ ਵੀ ਉਹਦੇ ਪਿੱਛੇ ਕੀ ਕਾਰਨ ਹੈਗਾ ਆ ਵੀ ਕਿਉਂ ਨਹੀਂ ਵੀ ਕੋਈ, ਹਰ ਕੋਈ ਚਾਹੁੰਦਾ ਕਿ ਮੈਨੂੰ ਟਿਕਟ ਮਿਲ ਜੇ ਜਾਂ ਮੈਂ ਅੱਗੇ ਹੋ ਜਾਵਾਂ ਜਾਂ ਮੈਂ ਪ੍ਰਧਾਨ।
ਦੇਖੋ ਜੀ, ਅਲੱਗ-ਅਲੱਗ ਸੋਚ ਹੈ, ਕੋਈ ਕਿਸੇ ਦੀ ਇੱਕ ਸੋਚ ਨਹੀਂ ਕਰ ਸਕਦਾ। ਉਹ ਸੋਚਦੇ ਨੇ ਵੀ ਜਿਹੜੀ ਇੱਕ ਮੈਂ ਹੁੰਦੀ ਆ ਨਾ, ਉਹ ਲੈ ਬਹਿੰਦੀ।
ਲੈ ਬਹਿੰਦੀ।
ਜੋ ਹੁਣ ਜਿਵੇਂ ਮੰਨ ਲਓ ਵੀ ਡੱਲੇਵਾਲ ਜੀ ਨੇ, ਉਹਨਾਂ ਦੀ ਮੈਂ ਨਹੀਂ ਹੈਗੀ। ਉਹ ਕਹਿੰਦਾ ਮੈਂ ਸਾਰਿਆਂ ਲਈ।
ਸਾਰੇ ਲਈ।
ਜੇ ਉਹ ਸੋਚ ਸਾਰੇ ਲੀਡਰਾਂ 'ਚ ਆ ਗਈ ਨਾ, ਮੋਦੀ ਦਾ ਕਿਆ, ਉਹ ਤਾਂ ਉੱਥੋਂ ਗੋਡਿਆਂ ਤੇ ਤੁਰ ਕੇ ਆਊ।
ਬਿਲਕੁਲ, ਬਿਲਕੁਲ।
ਠੀਕ ਹੈ ਨਾ ਜੀ? ਜਿਹੜੀ ਉਹ ਸੋਚ ਹੁਣ ਇੱਕ ਆਈ ਆ ਨਾ ਲੀਡਰ 'ਚ, ਜੇ ਕਿਤੇ ਉਹ ਸਾਰੇ ਲੀਡਰਾਂ 'ਚ ਆ ਗਈ ਨਾ, ਤਾਂ ਉਸ ਦਿਨ ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ।
ਠੀਕ ਹੈ ਨਾ?
ਧੰਨਵਾਦ। ਆਪਾਂ ਲੱਖਾਂ ਦੀ ਤਾਦਾਦ ਵਿੱਚ ਇਕੱਠੇ ਹੋਏ ਹੋਏ ਆ, ਹਨਾ? ਵੀ ਕੀ ਮੁੱਦਾ ਲੈ ਕੇ ਆਪਾਂ ਅੱਜ ਚੱਲੇ ਆ?
ਜਿਹੜੇ ਡੱਲੇਵਾਲ ਸਾਹਿਬ ਬੈਠੇ ਆ ਜੀ, ਉਹਨਾਂ ਦਾ ਮੁੱਦਾ ਜੀ, ਤੇ ਉਹਨਾਂ ਦੀਆਂ ਜੋ ਡਿਮਾਂਡਾਂ ਨੇ, ਉਹ ਪੂਰੀਆਂ ਕੀਤੀਆਂ ਜਾਣ ਸਰਕਾਰ ਵੱਲੋਂ, ਤਾਂ ਅਸੀਂ ਇਸ ਕਰਕੇ ਬੈਠੇ ਹਾਂ।
ਨਹੀਂ, ਆਪਾਂ ਨੂੰ ਲੱਗਦਾ ਆ ਵੀ ਜਿਹੜੀ ਸਰਕਾਰ ਆ, ਉਹ ਗੱਲ ਮੰਨ ਲੈਣਗੀ? ਹੁਣ ਤੱਕ ਤਾਂ, ਅਜੇ ਤੱਕ ਤਾਂ ਉਹਨਾਂ ਦੇ ਕੰਨ ਤੇ ਇੱਕ ਜੂੰ ਨਹੀਂ ਸਰਕੀ।
ਹੁਣ ਜੀ ਦੇਖੋ, ਜਿੱਦਾਂ ਬੈਠੇ ਸੀਗੇ 111 ਹੋਰ ਜਾਣੇ, ਸੋ ਉਹਨਾਂ ਨੇ ਉਸ ਤੋਂ ਬਾਅਦ ਚਿੱਠੀ ਭੇਜੀ ਆ, ਸੋ ਮੀਟਿੰਗ ਰੱਖੀ ਆ, ਸੋ ਲੱਗਦਾ ਤਾਂ ਹੈ ਜੀ ਹੱਲ ਹੋਊਗਾ ਇਹਨਾਂ ਚੀਜ਼ਾਂ ਦਾ, ਹੋਣਾ ਵੀ ਚਾਹੀਦਾ ਜੀ।
ਦੇਖੋ, ਪਤਾ ਕੀ ਗੱਲ ਆ, ਹਮੇਸ਼ਾ ਦੋ ਦਲ ਕਹਿੰਦੇ ਵੀ ਚੱਲਦੇ ਆਏ ਆ, ਨਕਸਲਾਈਟ ਮੂਵਮੈਂਟ ਤੋਂ ਲੈ ਕੇ, ਹੈ ਨਾ, ਖਾੜਕੂਵਾਦ ਵੀ ਰਿਹਾ, ਹੈ ਨਾ, ਗਾਂਧੀਵਾਦ ਇੱਕ ਰਿਹਾ, ਇੱਕ ਭਗਤ ਸਿੰਘ ਲਹਿਰ ਰਹੀ, ਵੀ ਇੱਕ ਜਿਹੜਾ ਇਹ ਸ਼ਾਂਤੀਪੂਰਵਕ ਇੱਕ ਸਿਸਟਮ ਆ, ਇੱਕ ਗਰਮ ਦਲ ਆ, ਹੈ ਨਾ, ਵੀ ਕੀ ਲੱਗਦਾ ਆ ਵੀ ਇਹਦੇ ਨਾਲ ਹੱਲ ਹੋਊਗਾ ਜਾਂ ਕਿਤੇ ਉਸ ਚੀਜ਼ ਨੂੰ ਆਉਣਾ ਪਊਗਾ ਗਰਮ ਦਲੀਆਂ ਨੂੰ ਫਿਰ?
ਗਰਮ ਦਲੀਆਂ ਦਾ ਤਾਂ ਜੀ ਐਂ ਆ, ਦੇਖੋ ਜੇ ਆਪਾਂ ਹੁਣ ਅੱਜ ਕੱਲ੍ਹ ਗਰਮ ਦਲ ਦੇ ਨਾਲ ਚੱਲਦੇ ਆ, ਸੋ ਪਹਿਲੇ ਜ਼ਮਾਨੇ ਹੋਰ ਸੀ, ਹੁਣ ਇਦਾਂ ਨੇ ਜੀ, ਜੇ ਆਪਾਂ ਸ਼ਾਂਤੀਪੂਰਵਕ ਨਹੀਂ ਚੱਲਾਂਗੇ, ਸਰਕਾਰਾਂ ਕੋਲ 100 ਢੰਗ ਨੇ। ਸੋ ਤੁਸੀਂ ਅੰਮ੍ਰਿਤਪਾਲ ਨੂੰ ਦੇਖ ਲਓ ਜੀ, ਉਹਦੇ ਨਾਲ ਕੀ ਹੋਇਆ ਜੇ ਉਹ ਗਰਮਪੂਰਵਕ ਵੱਲ ਗਿਆ।
ਬਿਲਕੁਲ, ਬਿਲਕੁਲ।
ਇਹ ਚੀਜ਼ਾਂ ਤਾਂ ਜੀ ਸ਼ਾਂਤੀਪੂਰਵਕ ਰਹਾਂਗੇ ਤਾਂ ਹੋ ਸਕਦਾ ਸਰਕਾਰਾਂ ਮੰਨ ਲੈਣ। ਗਰਮ ਦਲ ਦਾ ਤਾਂ ਜੀ ਅੱਜ ਕੱਲ੍ਹ ਉਹਨਾਂ ਕੋਲੇ ਤੁਹਾਨੂੰ ਪਤਾ ਹੀ ਹੈ ਜੀ।
ਬਿਲਕੁਲ, ਸਰਕਾਰ ਨਾਲ ਲੜਿਆ ਨਹੀਂ ਜਾ ਸਕਦਾ। ਹਾਂ। ਵੀ ਕਹਿਣ ਦਾ ਮਤਲਬ ਕਿ ਵਿਚਾਰਾਂ ਦਾ ਜ਼ਮਾਨਾ ਹੈ।
ਹਾਂਜੀ।
ਵਿਚਾਰਾਂ ਨਾਲ ਲੜਿਆ ਜਾ ਸਕਦਾ। ਧੰਨਵਾਦ, thank you.
ਬੇਨਤੀ ਆ, ਟਰੈਕਟਰ ਲਾ ਲਿਆ ਜਾਣ ਅੱਗੇ। ਹੌਲੀ ਚੱਲਣਾ ਵੀਰੋ, ਹੌਲੀ, ਅੱਗੇ ਨਾ ਵਧੇ ਕੋਈ।
ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਰੈਕਟਰਾਂ ਨੇ ਬਿਲਕੁਲ ਡਿਸਪਲਿਨ ਦੇ ਵਿੱਚ, ਕਤਾਰਾਂ ਦੇ ਵਿੱਚ ਮਾਰਚ ਜਿਹੜਾ ਆ, ਉਹ ਤੈਅ ਕਰਿਆ। ਘੁਲਾਲ ਜਿਹੜਾ ਟੋਲ ਪਲਾਜ਼ਾ ਤੋਂ ਲੈ ਕੇ ਸਮਰਾਲੇ ਤੋਂ ਯੂ ਟਰਨ ਮਾਰ ਕੇ ਇਹ ਜਿਹੜਾ ਪ੍ਰਦਰਸ਼ਨ ਉਹ ਇੱਥੇ ਕੀਤਾ ਗਿਆ। ਬਹੁਤ ਹੀ ਸ਼ਲਾਘਾਯੋਗ ਇਹ ਕਿਸਾਨਾਂ ਦਾ ਕਦਮ, ਸਰਕਾਰ ਨੂੰ ਵੰਗਾਰ ਪਾਈ ਕਿ ਜਿਹੜੀਆਂ ਮੰਗਾਂ ਹਨ ਉਹ ਜਾਇਜ਼, ਬਿਲਕੁਲ ਜਾਇਜ਼ ਹਨ, ਉਹਨਾਂ ਨੂੰ ਮੰਨ ਲਿਆ ਜਾਵੇ। ਸੋ ਡੱਲੇਵਾਲ ਜੀ ਨੂੰ ਵੀ ਜਿਹੜਾ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ, ਉਹਨਾਂ ਨੂੰ ਉੱਥੋਂ ਉਠਾਇਆ ਜਾਵੇ ਪਿਆਰ ਸਹਿਤ, ਤਾਂ ਕਿ ਸਭ ਦੀ ਜਿਹੜੀ ਆ ਉਹ ਰਹਿ ਜਾਵੇ। ਕਿਸਾਨਾਂ ਨੂੰ ਵੀ ਕਿਸਾਨਾਂ ਦਾ ਹੱਕ ਜਿਹੜਾ ਆ ਉਹ ਜ਼ਰੂਰ ਮਿਲਣਾ ਚਾਹੀਦਾ ਹੈ। ਸੋ ਧੰਨਵਾਦ।
ਤੇਰੇ ਉਹ ਜੜਾਂ ਵਿੱਚ ਬੈਠੇ ਵੇ ਤੈਨੂੰ ਦਿਲ 'ਚ ਬਿਠਾਇਆ ਲੋਕਾਂ ਨੇ।